ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਆ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਜਿਸ ਮੇਰੇ ਵੀਰ ਭਰਾ ਨੇ ਕੋਈ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਦੋਸਤੋ, ਮੇਰੇ ਜਿਹੜੇ ਕੰਟੈਕਟ ਨੰਬਰ ਹਨ 9815142150 ਹਨ। ਸੋ ਦੋਸਤੋ, ਮੱਝਾਂ ਦੀ ਆ ਜਿਹੜੀ ਆਪਾਂ ਡਿਟੇਲ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਜਿਹੜੀ ਵੀਡੀਓ ਨੂੰ ਪੂਰੇ ਐਂਡ ਤੱਕ ਜਰੂਰ ਦੇਖ ਲਿਓ ਵੀਰੇ, ਸਕਿਪ ਨਾ ਕਰਿਓ, ਕਿਉਂਕਿ ਇਹਦੇ ਵਿੱਚ ਆਪਾਂ ਜਿਹੜੀ ਮੱਝਾਂ ਦੀ ਇਹ ਪੂਰੀ ਜਾਣਕਾਰੀ ਵੀਰ ਹੋਣਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਪੁੱਛ ਕੇ ਜਿਹੜੀ ਪੂਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਚੱਲਦੇ ਹਾਂ ਵੀਰ ਹੋਣਾਂ ਦੇ ਕੋਲ। ਦੋ ਦੋਸਤੋ ਜਿਹੜੀਆਂ ਮੱਝਾਂ ਨੇ, ਇਹਨਾਂ ਦੋਨਾਂ ਮੱਝਾਂ ਦੀ ਡਿਟੇਲ ਆਪਾਂ ਵੀਰ ਹੋਣਾਂ ਦੇ ਕੋਲੋਂ ਹੀ ਪੁੱਛਾਂਗੇ ਤੇ ਥਾਂ ਟਿਕਾਣਾ ਵੀਰ ਹੋਣਾਂ ਦਾ ਵੀ ਜਾਣ ਲਵਾਂਗੇ। ਪਹਿਲਾਂ ਵੀ ਆਪਾਂ ਜਗਰਾਜ ਸਿੰਘ ਵੀਰ ਦਾ ਨਾਮ ਹੈ, ਪਹਿਲਾਂ ਵੀ ਕਾਫੀ ਵੀਡੀਓ ਆਪਣੇ ਚੈਨਲ ਦੇ ਉੱਤੇ ਅਪਲੋਡ ਨੇ। ਸੋ ਇਸ ਵਾਰ ਵੀਰ ਹੁਣੀ ਮੱਝਾਂ ਜਿਹੜੀਆਂ ਲੈ ਕੇ ਆਏ ਨੇ, ਵਿੱਚ ਜੇ ਮੱਝਾਂ ਦੋਸਤੋ ਲਿਆਉਂਦੇ ਵੀ ਰਹੇ ਨੇ, ਸੇਲ ਵੀ ਕਰਦੇ ਰਹੇ ਨੇ, ਪਰ ਜਿਹੜੀਆਂ ਅੱਜ ਦੀ ਜਿਹੜੀ ਵੀਡੀਓ ਆਪਣੀ ਦੋ ਮੱਝਾਂ ਦੀ ਹੈਗੀ ਆ, ਸੋ ਆਪਾਂ ਜਗਰਾਜ ਹੁਣਾਂ ਨਾਲ ਗੱਲਬਾਤ ਕਰ ਲਾਂਗੇ ਤੇ ਪੁੱਛ ਲਾਂਗੇ ਇੱਕ ਵਾਰੀ ਉਹਨਾਂ ਤੋਂ ਪੁੱਛ ਕੇ ਜਿਹੜਾ ਉਹਨਾਂ ਦਾ ਥਾਂ ਟਿਕਾਣਾ, ਏਰੀਆ, ਪਿੰਡ ਆ, ਉਹਨਾਂ ਦੇ ਨਾਲ ਗੱਲਬਾਤ ਕਰਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸੋ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਜਗਰਾਜ ਸਿੰਘ ਵੀਰ ਜੀ, ਇੱਕ ਜਿਹੜਾ ਆਪਣਾ ਏਰੀਆ ਉਹਦੇ ਬਾਰੇ ਜ਼ਰੂਰ ਆਪਾਂ ਨੂੰ ਚਾਨਣਾ ਪਾ ਕੇ, ਜਿਹੜੇ ਵੀਰ ਆਪਣੇ ਕੋਈ ਨਵੇਂ ਜੁੜੇ ਨੇ।
ਠੀਕ ਹੈ। ਮੇਰਾ ਨਾਮ ਜਗਰਾਜ ਸਿੰਘ ਹੈ ਜੀ।
ਹਾਂਜੀ।
ਡੈਡੀ ਦਾ ਨਾਮ ਸਰਦਾਰ ਸੂਬਾ ਸਿੰਘ ਜੀ।
ਠੀਕ ਹੈ ਜੀ।
ਪਿੰਡ ਆਪਣਾ ਵਾਰਸਵਾਲਾ ਜੱਟਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ ਜੀ।
ਠੀਕ ਹੈ ਜੀ।
ਮੋਗਾ ਤੋਂ ਮਖੂ ਰੋਡ ਦੇ ਉੱਪਰ ਪਿੰਡ ਆ ਜਾਂਦਾ ਜੀ ਪੀਰ ਮੁਹੰਮਦ।
ਠੀਕ ਹੈ।
ਉਹਦੇ ਨਜ਼ਦੀਕ ਹੀ ਪੈ ਜਾਂਦਾ ਪਿੰਡ ਵਾਰਸਵਾਲਾ ਜੱਟਾ ਜੀ।
ਠੀਕ ਹੈ ਜੀ।
ਹਾਂਜੀ।
ਸੋ ਕਿਸਾਨ ਵੀਰੋ, ਵੀਰ ਦੀਆਂ ਪਹਿਲਾਂ ਵੀਡੀਓ ਕਾਫੀ ਤੁਸੀਂ ਚੈਨਲ ਤੇ ਵੇਖਦੇ ਰਹਿੰਦੇ ਹੋ। ਬਹੁਤ ਵਧੀਆ ਇੱਕ ਸਟਾਰਟਿੰਗ ਪੁਆਇੰਟ ਤੋਂ ਬਹੁਤ ਵਧੀਆ ਚੰਗੇ ਵਾਜਬ ਰੇਟਾਂ ਤੇ ਵੀਰ ਹੋਣਾਂ ਨੇ ਜਿਹੜੇ ਪਸ਼ੂ ਮੁਹੱਈਆ ਕਰਵਾਏ ਨੇ। ਸੋ ਇਸ ਵਾਰ ਵੀ ਜਿਹੜੇ ਰੇਟ ਜੈਨੂਅਨ ਹੀ ਰਹਿਣਗੇ ਦੋਸਤੋ, ਬਾਕੀ ਮਿਲਕਿੰਗ ਵੀ ਚੰਗੀ ਰਹੇਗੀ। ਜਿਹੜੇ ਪਸ਼ੂ ਇਹ ਦੋਨੋਂ ਤੁਹਾਨੂੰ ਆਪਾਂ ਦਿਖਾਉਣੇ ਨੇ, ਇਹ ਦੋਨੋਂ ਪਸ਼ੂ ਜਿਹੜੇ ਸੂਏ ਨੇ ਦੋਸਤੋ, ਤੇ ਰਿਕਾਰਡ ਦੇ ਵਾਈਜ਼ ਵੀਰ ਹੁਣੀ ਆਪੇ ਦੱਸ ਦੇਣਗੇ ਵੀ ਕੀ ਕੀ ਇਸ ਟਾਈਮ ਜਿਹੜਾ ਥੱਲੇ ਇਹਨਾਂ ਦੇ ਦੁੱਧ ਦੀ ਮਾਤਰਾ ਹੈਗੀ ਆ। ਸੋ ਜਗਰਾਜ ਵੀਰ ਜੀ, ਜਿਹੜੀ ਆਪਣੇ ਕੋਲ ਪਹਿਲੀ ਇਹ ਨੰਬਰ ਤੇ ਮੱਝ ਖੜੀ ਆ, ਇਹਦੇ ਬਾਰੇ ਆਪਣੇ ਵੀਰਾਂ ਨੂੰ ਪਾਈਏ ਚਾਨਣਾ ਵੀ ਇਹ ਕਿੰਨਵਾਂ ਸੂਆ ਸੂਈ ਆਪਣੇ ਕੋਲ?
ਸੂਆ ਵੀਰ ਜੀ, ਇਹ ਚੌਥਾ ਵੀ ਹੋ ਸਕਦੀ, ਪੰਜਵਾਂ ਵੀ ਹੋ ਸਕਦੀ, ਕੋਈ ਵੱਧ ਘੱਟ ਵੀ ਹੋ ਸਕਦੀ। ਆਪਾਂ ਲਿਆਉਣੇ ਵੀਰ ਜੀ ਅੱਗੋਂ।
ਹਾਂਜੀ, ਹਾਂਜੀ।
ਆਪਾਂ ਕਹੀਏ ਵੀ ਤੀਜਾ ਦੂਜਾ, ਉਹ ਨਹੀਂ ਗੱਲ ਹੈਗੀ।
ਠੀਕ ਆ। ਸੋ ਕਿਸਾਨ ਵੀਰੋ, ਪਸ਼ੂ ਵਪਾਰ ਦਾ ਵੀਰ ਹੋਣਾਂ ਦਾ ਕੰਮ ਆ ਵੀ ਜਦੋਂ ਪਸ਼ੂ ਅੱਗੋਂ ਆਉਂਦਾ, ਇੱਕ ਘਰੇਲੂ ਪਸ਼ੂ ਆਪਣੇ ਕੋਲ ਬੱਝਾ ਹੋਵੇ ਤੇ ਆਪਾਂ ਉਸ ਦੀ ਗਰੰਟੀ ਵੀ ਦੇ ਦਿੰਦੇ ਆ ਪਸ਼ੂ ਤੀਜਾ ਜਾਂ ਚੌਥਾ ਸੂਆ। ਬਾਕੀ ਵੀਰ ਹੋਣਾਂ ਦੱਸ ਹੀ ਦਿੱਤਾ ਵੀ ਪਸ਼ੂ ਚੌਥੇ ਵੀ ਹੋ ਸਕਦਾ, ਤੁਸੀਂ ਪੰਜਵੇਂ ਵੀ ਮੰਨ ਸਕਦੇ ਹੋ। ਸੋ ਜਗਰਾਜ ਵੀਰ ਜੀ, ਵੀ ਬਾਕੀ ਜਿਹੜਾ ਕਿੰਨੇ ਕੁ ਦਿਨ ਦੀ ਸੂਆ ਹੈਗਾ ਸੂਈ ਨੂੰ?
ਸੂਆ ਇਹਦੇ 10 ਦਿਨ ਹੋ ਗਏ ਪੂਰੇ ਸੂਈ ਨੂੰ।
ਠੀਕ ਹੈ। ਮਗਰ ਬੱਚਾ ਇਹਦੇ ਕਿਹੜਾ ਆ ਗਿਆ ਜੀ?
ਕੱਟਾ ਹੈ ਜੀ ਇਹਦੇ ਮਗਰ।
ਠੀਕ ਹੈ। ਸੋ ਵੀਰ ਜੀ, ਮਿਲਕਿੰਗ ਦੀ ਗੱਲ ਕਰੀਏ ਤੇ ਦੋ ਟਾਈਮ ਦਾ ਕੀ ਚਵਾ ਰਹੀ ਹੈ?
11 ਕਿਲੋ ਕੰਡੇ ਵਾਲਾ ਤਿਆਰ ਹੈ ਜੀ।
ਠੀਕ ਹੈ ਜੀ।
ਹਾਂਜੀ, ਦੋ ਟਾਈਮ ਚੋਵੇ, ਤਿੰਨ ਚੋਵੇ।
ਠੀਕ ਹੈ ਜੀ।
ਅਗਲੇ ਨਾਲ ਅਗਲਾ ਚੋਣ, ਮਗਰਲੇ ਨਾਲ ਮਗਰਲਾ, ਨਹੀਂ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਬਿਲਕੁਲ।
ਠੀਕ ਹੈ, ਬਿਲਕੁਲ ਥਣਾਂ ਦੀ ਬਿਲਕੁਲ ਸਾਫ਼ ਹੈ ਬਿਲਕੁਲ, ਹੈ ਨਾ?
ਬਿਲਕੁਲ।
ਚੰਗੀ ਚੁਆਈ ਹੈ ਦੋਸਤੋ। ਬਾਕੀ ਵੀਰ ਹੋਣਾਂ ਕਹਿਤਾ ਵੀ ਦੋ ਡੰਗ ਦੀ ਚੁਆਈ ਆਪਣੀ ਬਿਲਕੁਲ ਤਸੱਲੀ ਨਾਲ ਅਗਲੇ ਪਿਛਲੇ ਥਣਾਂ ਦੀ ਜਿਹੜੀ ਤੁਸੀਂ ਹਿਸਾਬ ਨਾਲ ਚੁਆਈ ਕਰ ਸਕਦੇ ਹੋ, ਬਿਲਕੁਲ ਬਰਾਬਰ ਦੀਆਂ ਧਾਰਾਂ ਨਿਕਲਣਗੀਆਂ। ਤੇ 11 ਲੀਟਰ ਦੁੱਧ ਬਿਲਕੁਲ ਅੱਜ ਦਾ ਰੈਡੀ ਹੈਗਾ, 11 ਲੀਟਰ।
ਪੱਠੇ ਨਹੀਂ ਖਾਧੇ, ਆਪਣੇ ਕੱਲ੍ਹ ਹੀ ਆਈ ਆ।
ਠੀਕ ਹੈ ਜੀ।
ਪੱਠੇ।
ਘੱਟ ਖਾਦੇ ਆ, ਉਹਦੇ ਕਰਕੇ ਥੋੜੇ ਬੱਕਰੇ ਜਿਹੇ ਮਾਰੀ ਬੈਠੀ, ਬਾਕੀ ਬਿਲਕੁਲ ਓਕੇ ਆ ਮੱਝ।
ਠੀਕ ਹੈ ਜੀ, ਠੀਕ ਆ, ਠੀਕ ਆ। ਸੋ ਦੋਸਤੋ, ਇੱਕ ਜਿਹੜੀ ਆਪਾਂ ਤੁਹਾਨੂੰ ਥਣਾਂ ਦੀ ਆ, ਉਹ ਵੀ ਤੁਸੀਂ ਬਿਲਕੁਲ ਜ਼ਰੂਰ ਕੋਲੇ ਤੋਂ ਵੇਖ ਲਓ।
ਦਿੱਤੀ ਬੁੱਤੀ ਬਹੁਤ ਲੱਗੀ,
ਹਜੇ ਜਿਹੜਾ ਟਾਈਮ ਆ ਦੋਸਤੋ, 12 ਵਜੇ ਤੋਂ 12:15, 12:20 ਦਾ ਟਾਈਮ ਹੋਇਆ ਹੈ।
ਗਿੱਠ ਗਿੱਠ ਦੇ ਵਿੱਚ ਲੱਗੀ ਹੈ।
ਬਾਕੀ ਵੀਰ ਹੁਣੀ ਸ਼ਾਮ ਨੂੰ 5-6 ਵਜੇ ਚੁਆਈ ਕਰਦੇ ਨੇ। ਮੱਝ ਦੋਸਤੋ ਜਿਹੜੀ ਗੁਣਾਂ ਵਾਲੀ, ਇਹ ਵੀ ਜਿਹੜਾ 11 ਲੀਟਰ ਦੁੱਧ ਵਧੀਆ ਇਸ ਦੇ ਥੱਲੇ ਹੈਗਾ। ਚੁਆਈ ਤੁਸੀਂ ਆਪ ਖੁਦ ਮੌਕੇ ਤੇ ਪਹੁੰਚ ਕੇ ਕਰ ਲੈਣੀ ਹੈ, ਤਸੱਲੀ ਤੁਸੀਂ ਆਪਣੀ ਮੌਕੇ ਤੇ ਪਹੁੰਚ ਕੇ ਜ਼ਰੂਰ ਕਰ ਲੈਣੀ।
ਲਿੱਤੀ ਬੁੱਤੀ ਬਹੁਤ ਜ਼ਿਆਦਾ ਲੱਗੀ ਥਣਾਂ ਦੇ।
ਵਿਰਲਾਂ ਵੁਰਲਾਂ ਵੀ ਜਿਹੜੀਆਂ ਉਹ ਵੀ ਕਾਫੀ ਵਧੀਆ ਚੰਗੀਆਂ ਨੇ। ਬਾਕੀ ਤੁਸੀਂ ਸੱਜੇ ਖੱਬੇ ਦੋਨੋਂ ਪਾਸੋਂ ਝਾਤੀ ਜ਼ਰੂਰ ਮਾਰ ਸਕਦੇ ਹੋ। ਸੋਹਣੀ ਵਿਰਲ ਹੈਗੀ ਆ, ਥਣ ਵੀ ਕਾਫੀ ਵਧੀਆ ਚੰਗਾ ਮੁੱਠੀ ਵਾਲਾ ਲੰਬਾ ਥਣ ਆ ਦੋਸਤੋ। ਬਾਕੀ ਜਿਹੜੇ ਮੇਰੇ ਵੀਰ ਭਰਾ ਨੂੰ ਇਹ ਜਿਹੜੀ ਮੱਝ ਪਸੰਦ ਆਵੇ, ਉਹ ਵੀਰ ਦੇ ਨੰਬਰ ਵੀ ਜਗਰਾਜ ਸਿੰਘ ਹੋਣਾਂ ਦੇ ਆਪਾਂ ਦਵਾਂਗੇ ਵੀਡੀਓ ਦੇ ਵਿੱਚ, ਤੁਸੀਂ ਸੰਪਰਕ ਕਰਕੇ ਕਿਸੇ ਟਾਈਮ ਵੀ ਵੀਰ ਦੇ ਨਾਲ ਬਾਤਚੀਤ ਕਰ ਸਕਦੇ ਹੋ, ਮੱਝ ਖਰੀਦ ਸਕਦੇ ਹੋ। ਸੋ ਵੀਰ ਜੀ, ਇਹ ਕਹਿੰਦੀ ਵੀ ਗੱਲਬਾਤ ਕਰ ਲਈਏ ਤੇ ਇੱਕ ਰੇਟ ਜ਼ਰੂਰ ਆਪਣਾ ਮੇਰਾ ਵੀਰ ਦੱਸ ਦਈਏ ਵੀ ਰੇਟ ਡਿਮਾਂਡ ਕੀ ਕਰ ਰਹੇ ਆ।
ਰੇਟ ਉਹਦਾ ਜੀ ਲੈਣ ਦੇਣ 65,000 ਰੁਪਏ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਕੋਈ ਥੋੜਾ ਬਹੁਤਾ ਕਰਦਾ ਮਾਨਤਾਨ 500-700 ਦਾ।
ਸੋ ਠੀਕ ਹੈ, ਠੀਕ,
ਹਾਂਜੀ, ਦੁੱਧ ਦੀ ਚੁਆਈ ਵੱਲੋਂ ਇੱਕ ਨੰਬਰ ਪਾਸ ਹੋਏਗੀ ਜੀ ਆਪਣਾ ਡੰਗਰ।
ਓਕੇ। 65,000 ਰੁਪਈਆ ਦੋਸਤੋ ਇਹਦੀ ਜਿਹੜੀ ਡਿਮਾਂਡ ਆ। ਬਾਕੀ ਤਸੱਲੀ ਤੁਹਾਡੀ ਆਪਣੀ ਆ, ਤਸੱਲੀ ਤੁਸੀਂ ਆਪਣੇ ਮੌਕੇ ਤੇ ਪਹੁੰਚ ਕੇ ਮੇਰਾ ਵੀਰ ਜ਼ਰੂਰ ਕਰਕੇ ਫਿਰ ਪਾਸ ਕਰਕੇ ਵੀਰ ਹੋਣਾਂ ਨਾਲ ਗੱਲਬਾਤ ਕਰ ਸਕਦੇ। 65,000 ਰੁਪਈਆ ਵੀਰ ਹੋਣਾਂ ਨੇ ਮੁੱਲ ਰੱਖਿਆ, ਜੈਨੂਅਨ ਮੁੱਲ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਲਗਾ ਸਕਦੇ ਹੋ। ਵੀਰ ਨੂੰ ਜੇ ਥੋੜ੍ਹਾ ਬਹੁਤਾ 19-21 ਵਿੱਚ ਪੜਦਾ ਹੋਵੇ ਤੇ ਤੁਹਾਡੇ ਨਾਲ ਜਿਹੜਾ ਮੁੱਲ ਹੋਰ ਵੀ ਤੈਅ ਹੋ ਜਾਏਗਾ। ਸੋ ਦੂਜੇ ਨੰਬਰ ਤੇ ਜਿਹੜੀ ਵੀਰ ਜਗਰਾਜ ਜੀ ਆਪਣੇ ਕੋਲ ਇਹ ਵੀ ਝੋਟੀਆਂ ਵਿੱਚ ਆ ਗਈ ਆ। ਸੋ ਵੀਰ ਜੀ, ਤੀਜਾ ਸੂਆ।
ਹਾਂਜੀ, ਇਹ ਤੀਜਾ ਸੂਆ ਜੀ। ਹਾਂ, ਲੱਗਦੀ ਵੀ ਹੈਗੀ ਤੀਜਾ ਸੂਆ, ਜਾਣੀ ਕਿ ਕੋਈ ਵੱਧ ਵੀ ਹੋ ਸਕਦੀ, ਆਪਾਂ ਐਵੇਂ ਝੂਠ ਮਾਰੀ ਜਾਈਏ।
ਠੀਕ ਆ, ਠੀਕ ਆ, ਠੀਕ ਹੈ। ਫਿਲਹਾਲ ਆਪਣਾ ਮਤਲਬ ਕਿ ਤੀਜਾ ਸੂਆ ਆਪਾਂ ਅੱਗੋਂ ਵਪਾਰ ਦੀ ਲਾਈਨ 'ਚ ਤੀਜਾ ਸੂਆ ਦੱਸ ਕੇ ਦਿੱਤੀ ਆਪਾਂ ਨੂੰ।
ਹਾਂ, ਦੱਸ ਕੇ, ਹਾਂ ਦੱਸ ਕੇ ਉਹਨਾਂ ਦਿੱਤੀ ਆ।
ਠੀਕ ਆ। ਤੇ ਵੀਰ ਜੀ, ਇਹਦੇ ਵੀ ਆਪਣਾ ਕੀ ਹੈਗਾ ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਆਪਣੇ ਕੋਲ ਹੀ ਸੂਈ ਆ ਜੀ, ਅੱਜ ਨੂੰ ਚੌਥਾ ਦਿਨ ਸੂਈ ਨੂੰ ਜੀ। ਇਹ ਜਿੱਦਾਂ ਲਿਆਂਦੀ ਆਉਂਦੇ ਹੀ ਸੂਈ, ਥੋੜਾ ਇਹਨਾਂ ਨੇ ਮੱਝ ਨੇ ਜੀ ਨਹੀਂ ਲਾਇਆ ਸੀ ਤੇ ਡਿੰਗੀ ਜਿਹੀ ਗਈ ਤੇ ਆਉਂਦੇ ਸੂਈ 2 ਕੁ ਦਿਨ ਨਾ, ਜਾਣੀ ਕਿ ਪਹਿਲਾਂ ਸੂਈ ਟਾਈਮ ਤੋਂ ਵੀ ਥੋੜਾ ਜਿਹਾ ਲੇਵਾ ਘੱਟ ਬਣਾਇਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ,
ਹੁਣ ਪੱਠੇ ਪੁੱਠੇ ਖਾਣ ਲੱਗੀ ਆ।
ਠੀਕ ਹੈ ਜੀ,
ਇਸ ਟਾਈਮ ਇਹਦੇ ਥੱਲੇ 8 ਤੋਂ 9 ਕਿਲੋ ਬੌਲਾ ਤਿਆਰ ਹੈ ਜੀ।
ਠੀਕ ਹੈ। ਦੋ ਕਿੰਨੇ 3-4 ਦਿਨ ਦੱਸਿਆ ਸੂਈ ਨੂੰ?
ਅੱਜ ਚੌਥਾ ਦਿਨ ਸੂਈ ਨੂੰ ਹੈ, ਮਗਰ ਇਹਦੇ ਵੀ ਕੱਟਾ ਹੀ ਆ ਗਿਆ।
ਚੌਥਾ। ਮਗਰ ਇਹਦੇ ਬੱਚਾ। ਠੀਕ ਆ। ਇਸ ਮਗਰ ਵੀ ਦੋਸਤੋ ਕੱਟਾ ਆ ਗਿਆ।
ਕੱਟੇ ਦੋਵਾਂ ਵੀ ਚੰਗੇ। ਹਾਂਜੀ,
ਬਾਕੀ ਜਿਹੜੀ ਮੱਝ ਆ ਵੱਡੇ ਪੱਲੇ ਦੀ ਤੁਸੀਂ ਜ਼ਰੂਰ ਵੇਖ ਸਕਦੇ ਹੋ, ਚੰਗੀ ਸੋਹਣੀ ਵਜਨ ਵਾਲੀ ਇਹ ਜਿਹੜੀ ਮੱਝ ਹੈਗੀ ਹੈ।
ਦੁੱਧ 14 ਕਿਲੋ ਚਵਾਇਆ ਜੀ ਮੱਝ।
14 ਲੀਟਰ ਵੀਰ ਹੋਣਾਂ ਦੇ ਕਹਿਣ ਮੁਤਾਬਕ ਦੁੱਧ ਚਵਾ ਦੇਗੀ। ਬਾਕੀ ਥਣਾਂ ਦੀ ਜਿਹੜੀ ਆ ਜਾਂ ਹਵਾਨੇ ਦੀ ਆ, ਉਹ ਵੇਣ ਵੂਣ ਕਾਫੀ ਜ਼ਿਆਦੀਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ।
ਨਾੜਾ ਨੂੜਾ ਬਹੁਤ ਸੋਹਣੇ ਹਵਾਨੇ ਦੇ ਲੱਗੇ।
ਤੇ ਬਾਕੀ ਜਿਹੜਾ ਟਾਈਮ ਹੈ ਉਹ ਤੁਹਾਨੂੰ ਆਪਾਂ ਨੋਟ ਕਰਵਾਤਾ, ਜਿਵੇਂ 12:30, 12 ਤੋਂ 12:30 ਦਾ ਟਾਈਮ ਆ। ਬਾਕੀ ਜਿਹੜਾ ਸ਼ਾਮ ਨੂੰ ਬਣਦੀ ਥਣ ਦੀ ਪੂਰਾ ਤੇ 8 ਤੋਂ 9 ਲੀਟਰ ਜਿਹੜਾ ਬਿਲਕੁਲ ਬੌਲੇ ਦੇ ਵਿੱਚ ਤੁਸੀਂ ਮੰਨ ਸਕਦੇ ਹੋ। ਅੱਜ ਚੌਥੇ ਪੰਜਵੇਂ ਦਿਨ ਦਾ ਜਿਹੜਾ, ਚੌਥੇ ਦਿਨ ਦਾ ਜਿਹੜਾ ਮਿਲਕ ਹੈਗਾ।
ਹਾਂਜੀ
ਸੋ ਤਕਰੀਬਨ ਵੀਰ ਹੋਣਾਂ ਦੇ ਕਹਿਣ ਮੁਤਾਬਕ 12-13 ਦੁੱਧ ਕਰ ਦਊਗੀ।
ਹਾਂ, ਦੁੱਧ ਉਹਦਾ 14 ਕਿਲੋ ਕਹਿੰਦੇ ਸੀ, ਪਰ 12 ਪਲੱਸ ਹੀ ਦਊਗੀ ਜਾਣੀ ਕਿ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਬਿਲਕੁਲ।
ਹਾਂ, ਇਹ ਨਹੀਂ ਵੀ ਮੱਝ ਬਹੁਤ ਬਾਡੀ ਵਾਲੀ ਹੈ, ਖਾਲੀ ਫਿਰ
ਬਾਕੀ ਆਪਾਂ ਤੁਹਾਨੂੰ ਨਾ ਸਾਰੇ ਪਾਸਿਓਂ ਵਿਖਾ ਦਿੰਨੇ ਆ ਤੇ ਤੋਰ ਕੇ ਦੋਨਾਂ, ਹਾਂਜੀ, ਤੋਰ ਕੇ ਤੁਹਾਨੂੰ ਆਪਾਂ ਦੋਨੋਂ ਮੱਝਾਂ ਦਿਖਾ ਦਾਂਗੇ।
ਪਿਓਰ ਮੋਹਰਾ ਨਸਲ ਚ ਆ ਗਈ।
ਇਹ ਵੀ ਤੁਹਾਨੂੰ ਆਪਾਂ ਤੋਰ ਕੇ ਦਿਖਾ ਦੇਵਾਂਗੇ ਤੁਹਾਨੂੰ। ਉਸ ਤੋਂ ਬਾਅਦ ਆਪਾਂ ਜਿਹੜੀ ਪਹਿਲੇ ਨੰਬਰ ਵਾਲੀ ਉਹ ਵੀ ਇੱਕ ਤੋਰ ਨੂੰ ਰਹਿ ਗਈ ਸੀ, ਉਹ ਵੀ ਆਪਾਂ ਤੁਹਾਨੂੰ ਤੋਰ ਕੇ ਜ਼ਰੂਰ ਦਿਖਾਵਾਂਗੇ। ਬਾਕੀ ਵੇਖੋ ਦੋਸਤੋ ਬਈ ਵਜਨ ਦੇ ਵਿੱਚ ਬਿਲਕੁਲ ਭਾਰੀ ਹੈਵੀ ਹੈਗੀ ਆ ਮੱਝ ਝੋਟੀ। ਤੇ ਵੀਰ ਜੀ, ਇਹਦੀ ਜਿਹੜੀ ਜਗਰਾਜ ਸਿੰਘ ਜੀ ਕੀ ਡਿਮਾਂਡ ਕੀ ਕਰਦੇ ਆ, ਮੁੱਲ ਕੀ ਰੱਖੇ ਹੋਏ ਨੇ ਇਹਨਾਂ ਦੇ?
ਇਸ ਦਾ ਮੁੱਲ 76,000 ਕਰਦੇ ਹਾਂ ਜੀ।
76,000।
ਹਾਂਜੀ।
ਠੀਕ ਹੈ, ਬਾਕੀ ਇਹਦੇ ਵਿੱਚ ਵੀ ਛੋਟਾਂ ਹੋ ਜਾਣਗੀਆਂ ਮੌਕੇ ਤੇ।
ਹਾਂਜੀ, ਹੋ ਜਾਣਗੇ, ਜ਼ਿਆਦੀਆਂ ਨਹੀਂ ਹੋਣਗੀਆਂ, ਮੁੱਲ ਆਪਾਂ ਉਹੀ ਕਰਨੇ, ਤੁਹਾਨੂੰ ਅੱਗੇ ਵੀ ਪਤਾ ਹੀ।
ਠੀਕ ਹੈ, ਠੀਕ ਹੈ।
ਤੇ
ਬਾਕੀ ਕਿਸਾਨ ਵੀਰੋ ਵੀ ਮੁੱਲ ਵੀਰ ਹੋਣਾਂ ਦੇ ਜੈਨੂਅਨ ਹੁੰਦੇ ਨੇ। ਬਾਕੀ ਪਸ਼ੂ ਦੀ ਜਿਹੜੀ ਤੁਸੀਂ ਨਿਰਖ ਪਰਖ ਆ, ਉਹ ਆਪਣੀ ਖੁਦ ਮੌਕੇ ਤੇ ਪਹੁੰਚ ਕੇ ਜ਼ਰੂਰ ਕਰਨੀ, ਕਿਉਂਕਿ ਚੁਆਈ ਦਾ ਇੱਕ ਮਸਲਾ ਹੁੰਦਾ ਵੀ ਚੁਆਈ ਜਦੋਂ ਦੂਰ ਤੁਸੀਂ ਪਸ਼ੂ ਮੰਗਾ ਲੈਂਦੇ ਹੋ ਤੇ ਪਸ਼ੂ ਦੇ ਵਿੱਚ ਕੋਈ 19 ਕੀ ਕੋਈ ਕਮੀ ਪੇਸ਼ੀ ਹੋਵੇ ਤੇ ਬਾਅਦ ਵਿੱਚ ਦੋਸਤੋ ਵੀ ਅਗਲੇ ਕਿੱਲੇ ਤੇ ਜਿਹੜੀ ਤਸੱਲੀ ਕਰਨੀ ਬਹੁਤ ਲਾਜ਼ਮੀ ਤੇ ਜ਼ਰੂਰੀ ਆ। ਤੁਸੀਂ ਆਪਣੀ ਚੁਆਈ ਆਪਦੀ ਮੌਕੇ ਤੇ ਆ ਕੇ ਜ਼ਰੂਰ ਕਰੋ। ਠੀਕ ਹੈ, 76,000 ਦੇ ਵਿੱਚੋਂ ਦੋਸਤੋ ਮਾਨਤਾਨ ਇਹ ਤਾਂ ਹੋ ਜਾਏਗਾ। ਇੱਕ ਵਾਰੀ ਇਹਨੂੰ ਖੋਲ ਕੇ ਜਗਰਾਜ ਵੀਰ ਤੋਰ ਹੀ ਲਈਏ ਬਾਹਰ। ਬਾਕੀ ਸਿੰਗਾਂ ਸੁੰਗਾਂ ਦੀ ਬਣਤਰ ਵੀ ਸੋਹਣੀ ਹੈ ਦੋਸਤੋ, ਜਿੱਡਾ ਕੁ ਕੱਦ ਕਾਠ ਆ ਮੱਝ ਦਾ, ਓਡੀ ਕੁ ਬਣਤਰ ਵੀ ਕਾਫੀ ਜ਼ਿਆਦਾ ਸੋਹਣੀ ਹੈਗੀ ਆ। ਲੈ ਆਈਏ ਜੀ। ਠੀਕ ਆ ਜਗਰਾਜ ਵੀਰ, ਕਿ ਵੀ ਖੋਲਣ ਰਹਿ ਗਈ, ਇਹਨੂੰ ਮਾੜਾ ਤੋਰ ਹੀ ਦਈਏ ਇੱਧਰ। ਬਾਕੀ ਦੋਸਤੋ ਬਿਲਕੁਲ ਵਾਜਬ ਜਿਹੇ ਰੇਟ ਵਿੱਚ ਹੈਗੀ ਆ ਵੀ ਚੰਗੇ ਮਿਲਕ ਵਿੱਚ ਆ, ਜਿਹੜੇ ਮੇਰੇ ਵੀਰ ਨੂੰ ਡੇਅਰੀ ਫਾਰਮਿੰਗ ਲਈ ਜਾਂ ਡੇਅਰੀ ਧੰਦੇ ਲਈ ਆਪਣੇ ਮੱਝ ਘਰੇ ਰੱਖਣੀ ਹੋਵੇ, ਉਹ ਤੁਸੀਂ ਲੈ ਸਕਦੇ ਹੋ। ਸੂਆ ਵੀਰ ਨੇ ਬਿਲਕੁਲ ਪ੍ਰੋਪਰ ਢੰਗ ਨਾਲ ਤੁਹਾਨੂੰ ਦੱਸ ਹੀ ਦਿੱਤਾ ਵੀ ਜੋ ਵੀਰ ਨੂੰ ਕਹਿ ਕੇ ਅੱਗੋਂ ਦਿੱਤਾ ਗਿਆ। ਤੁਸੀਂ ਇੱਕ ਅੱਧਾ ਸੂਆ ਆਪਦੇ ਵੱਲੋਂ ਵੱਧ ਮੰਨ ਸਕਦੇ ਹੋ, ਕਿਉਂਕਿ ਹਰ ਇੱਕ ਵੀਰ ਮੇਰਾ ਸੂਝਵਾਨ ਜਿਹੜਾ ਵੀਡੀਓ ਵੇਖ ਰਿਹਾ, ਉਹ ਹਰ ਇੱਕ ਵੀਰਵਾਨ ਜਿਹੜਾ ਸੂਝਵਾਨ ਹੈਗਾ। ਬਾਕੀ ਜਿਹੜੀ ਹਵਾਨੇ ਦੀ ਹੈ ਬਣਤਰ ਬਹੁਤ ਜ਼ਿਆਦਾ ਸੋਹਣੀ ਹੈ ਵੀ, ਤੇ 11 ਲੀਟਰ ਦੋਸਤੋ ਜਿਹੜਾ ਇਸ ਟਾਈਮ ਜਿਹੜਾ ਦੁੱਧ ਇਸ ਦੇ ਥੱਲੇ ਬਿਲਕੁਲ ਰੈਡੀ ਹੈਗਾ।
ਦੁੱਧ ਕਿਲੋ ਖੰਡ ਬਣੇਗੀ 12 ਕਿਲੋ ਬਣੇਗੀ ਪੂਰਾ ਦਸਾਂ ਤੋਂ ਸੂਈ ਹੈ, ਮੈਲਾ ਮੂਲਾ ਮਾਰ।
ਕੋਈ ਗੱਲ। ਹਾਂਜੀ ਹਾਂਜੀ। ਬਾਕੀ ਵਿਰਲਾ ਬੁਰਲਾ ਦੋਸਤੋ ਬਹੁਤ ਵਧੀਆ ਇਸ ਮੱਝ ਦੀਆਂ ਵੀ। ਥਾਨ ਲੇਵਾ ਵੀ ਵੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਥਾਨ ਲੇਵਾ ਹੈਗਾ, ਚੰਗੀ ਸੋਹਣੀ ਵਿਰਲ ਹੈਗੀ ਆ। ਬਾਕੀ ਤਸੱਲੀ ਜਿਹੜੀ ਤੁਸੀਂ ਆਪਣੀ ਮੌਕੇ ਤੇ ਮੇਰਾ ਵੀਰ ਜਿਹੜਾ ਜ਼ਰੂਰ ਪਹੁੰਚ ਕੇ ਕਰਨੀ। ਤੇ ਜਗਰਾਜ ਵੀਰ ਜੀ, ਇੱਕ ਜਿਹੜੇ ਆਪਣੇ ਕੰਟੈਕਟ ਨੰਬਰ ਨੇ ਉਹ ਆਪਣੇ ਵੀਰਾਂ ਨੂੰ ਜਿਹੜੇ ਜ਼ਰੂਰ ਬੋਲ ਕੇ ਦੱਸ ਦਈਏ।
ਹਾਂਜੀ, 95928 96502।
ਹਾਂਜੀ, ਠੀਕ ਹੈ ਜੀ।
ਇੱਕ ਹੋਰ ਕਰ ਲੈ ਨੋਟ, 95922 96500।
ਹਾਂਜੀ ਹਾਂਜੀ, ਠੀਕ ਆ। ਸੋ ਦੋਸਤੋ ਵੀਰ ਦਾ ਨਾਮ ਜਗਰਾਜ ਸਿੰਘ ਹੈ, ਜਦੋਂ ਮਰਜ਼ੀ ਤੁਸੀਂ ਕਾਲ ਕਰ ਸਕਦੇ ਹੋ, ਫੋਨ ਕਰ ਸਕਦੇ ਹੋ। ਇਹਨਾਂ ਮੱਝਾਂ ਦੇ ਵਿੱਚ ਦੋਸਤੋ ਜਿਹੜੀ ਵੀ ਤੁਹਾਨੂੰ ਮੱਝ ਦਿਲ ਨੂੰ ਲੱਗਦੀ ਹੈ, ਪਸੰਦ ਆਉਂਦੀ ਹੈ, ਟੈਸਟ ਪਾਸ ਤੁਹਾਡਾ ਹੁੰਦਾ ਵੀ ਚੁਆਈ ਬਿਲਕੁਲ ਓਕੇ ਤੁਸੀਂ ਕਰਦੇ ਹੋ, ਤੇ ਉਸ ਦਾ ਜਿਹੜਾ ਸੌਦਾ ਤੁਸੀਂ ਵੀਰ ਹੋਣਾਂ ਨਾਲ ਮੌਕੇ ਤੇ ਪਹੁੰਚ ਕੇ ਉਹਨਾਂ ਦੇ ਘਰ ਕਰ ਸਕਦੇ ਹੋ। ਸੋ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਬੱਚਿਆਂ ਦੇ ਉੱਤੇ ਝਾਤੀ ਵੀ ਮਰਵਾ ਦਿੰਦੇ ਆ ਜੀ। ਸਭ ਤੋਂ ਪਹਿਲਾਂ ਬੱਚੇ ਮੇਰੇ ਵੀਰ ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ, ਦੋਨੋਂ ਕੱਟੇ ਹੈਗੇ ਆ ਮਗਰ। ਦੋ ਮੱਝਾਂ ਦਿਖਾਈਆਂ ਤੁਹਾਨੂੰ, ਦੋਨਾਂ ਮੱਝਾਂ ਦੇ ਮਗਰ ਦੋਸਤੋ ਕੱਟੇ ਨੇ।